ਤੁਹਾਡੇ ਸਾਹਮਣੇ ਅਸੀਂ ਜੋ ਐਕਸਪੈਰੀਮੈਂਟ, ਜੋ ਕਿਰਿਆ ਕਰਨ ਜਾ ਰਹੇ ਹਾਂ, ਉਹ ਹੈਗੀ ਹੈ ਕਿ ਸੂਰਜ ਦਾ ਰੰਗ ਚੜ੍ਹਨ ਸਮੇਂ ਲਾਲ ਅਤੇ ਡੁੱਬਣ ਸਮੇਂ ਲਾਲ ਕਿਉਂ ਪ੍ਰਤੀਤ ਹੁੰਦਾ ਹੈ। ਤੁਸੀਂ ਮੇਰੇ ਸਾਹਮਣੇ ਇੱਕ ਬੀਕਰ ਦੇਖ ਰਹੇ ਹੋ, ਉਹਦੇ ਵਿੱਚ ਪਾਣੀ ਦੇਖ ਰਹੇ ਹੋ। ਮੇਰੇ ਕੋਲ ਆ ਤੁਸੀਂ ਜਿਹੜਾ ਦੇਖ ਰਹੇ ਹੋ ਬਾਕਸ, ਇਹ ਥੋਡੀਅਮ ਸਲਫੇਟ ਹੈ, ਥੋਡੀਅਮ ਥਾਇਓਸਲਫੇਟ, ਜੋ ਕਿ ਇਸ ਕਲਰ ਦਾ ਹੈ। ਇਸ ਨੂੰ ਅਸੀਂ ਕੀ ਕੀਤਾ ਹੈ, ਇਸ ਦੇ ਅਸੀਂ ਜੋ ਕਿ ਇੱਕ ਕ੍ਰਿਸਟਲ ਦੀ ਤਰ੍ਹਾਂ ਹੈ, ਇਸ ਨੂੰ ਅਸੀਂ ਪਾਣੀ ਦੇ ਵਿੱਚ ਰੱਖ ਕੇ ਇਸ ਨੂੰ ਥੋੜ੍ਹੀ ਦੇਰ ਇਸ ਦੀ ਸਟੀਰਿੰਗ ਕੀਤੀ ਹੈ, ਇਸ ਨੂੰ ਘੁਮਾ ਘੋਲਿਆ, ਸਟੀਰਿੰਗ ਕੀਤੀ, ਇਸ ਨੂੰ ਚੰਗੀ ਤਰ੍ਹਾਂ ਘੋਲ ਲਿਆ ਤਾਂ ਕਿ ਸਾਡੇ ਕੋਲੇ ਥੋਡੀਅਮ ਥਾਇਓਸਲਫੇਟ ਦਾ ਘੋਲ ਤਿਆਰ ਹੋਵੇ। ਤੁਸੀਂ ਮੇਰੇ ਹੱਥ ਦੇ ਵਿੱਚ ਇੱਕ ਟੋਰਚ ਵੀ ਦੇਖ ਰਹੇ ਹੋ ਤੇ ਦੂਸਰਾ ਮੇਰੇ ਹੱਥ ਦੇ ਵਿੱਚ ਕੰਸਨਟ੍ਰੇਟਿਡ H C L ਵੀ ਦੇਖ ਰਹੇ ਹੋ। ਹੁਣ ਅਸੀਂ ਇਸ ਕੰਸਨਟ੍ਰੇਟਿਡ H C L ਦੀ ਕੁਝ ਬੂੰਦਾਂ ਇਸ ਘੋਲ ਦੇ ਵਿੱਚ ਪਾਵਾਂਗੇ, ਸੋਡੀਅਮ ਥਾਇਓਸਲਫੇਟ ਦੇ ਘੋਲ ਵਿੱਚ, ਤੇ ਕੁਝ ਬੂੰਦਾਂ ਕੰਸਨਟ੍ਰੇਟਿਡ H C L ਦੀਆਂ ਪਾਵਾਂਗੇ। ਤੇ ਉਸ ਤੋਂ ਬਾਅਦ ਅਸੀਂ, ਤੁਸੀਂ ਦੇਖ ਰਹੇ ਹੋ, ਹੁਣ ਇਸ ਤਰ੍ਹਾਂ ਦੇਖੋ ਸਾਹਮਣੇ ਬੇਟਾ, ਇਸ ਨੂੰ ਜ਼ੂਮ ਕਰ ਲਓ। ਜੇਕਰ ਤੁਸੀਂ ਦੇਖੋ ਤਾਂ ਇੱਦਾਂ ਆਪਣੇ ਕੋਲੇ ਇਹ ਕੀ ਹੈ? ਬੈਟਰੀ ਹੈ, ਜਿਸ ਦੇ ਵਿੱਚ ਆਪਣੇ ਕੋਲੇ ਦਿਖਾਈ ਤੁਹਾਨੂੰ ਪ੍ਰਕਾਸ਼ ਦੇ ਰਿਹਾ ਹੋਏਗਾ। ਅਸੀਂ ਇਹਦੇ ਵਿੱਚ ਇਸ ਦੀਆਂ ਕੁਝ ਬੂੰਦਾਂ ਪਾ ਰਹੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਹੁਣ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਹੌਲੀ ਹੌਲੀ ਜੋ ਕਲਰ ਹੈਗਾ ਉਹ ਬਦਲਦਾ ਦਿਖਾਈ ਦੇਗਾ। ਇਹ ਥੋੜਾ ਥੋੜਾ ਸਮਾਂ ਲਏਗਾ, ਜਿਹਦੇ ਵਿੱਚ ਤੁਹਾਨੂੰ ਪਹਿਲਾਂ ਹਲਕਾ ਨੀਲਾ ਰੰਗ ਵੀ ਦਿਖਾਈ ਦੇਗਾ, ਕਿਉਂਕਿ ਜਿਹੜੇ ਛੋਟੇ ਪਾਰਟੀਕਲਸ ਹੁੰਦੇ ਨੇ ਉਹ ਕੀ ਹੈ, ਆਪਣੇ ਕੋਲੇ ਸੂਖਮ ਪਾਰਟੀਕਲਸ ਘੱਟ ਤਰੰਗਾਂ ਵਾਲੀ ਲੰਬਾਈ ਨੂੰ ਫੈਲ ਅ, ਖਿੰਡਾਉਂਦੇ ਨੇ, ਜਿਸ ਕਰਕੇ ਸੂਰਜ ਆਪਾਂ ਨੂੰ ਜਿਹੜਾ ਪ੍ਰਕਾਸ਼ ਦਾ ਰੰਗ ਨੀਲਾ ਦਿਖਾਈ ਦਿੰਦਾ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਇਹ ਜਿਹੜਾ ਵਰਤਾਰਾ ਹੁੰਦਾ ਹੈ, ਇਹ ਪ੍ਰਕਾਸ਼ ਦੇ ਖਿੰਡਣ ਦੇ ਕਾਰਨ ਹੁੰਦਾ ਹੈ। ਤੁਸੀਂ ਦੇਖੋ, ਹੌਲੀ ਹੌਲੀ ਹਲਕਾ ਹਲਕਾ ਤੁਹਾਨੂੰ ਪਹਿਲਾਂ ਪੀਲਾ ਪੀਲਾ ਰੰਗ ਵੀ ਦਿਖਾਈ ਦੇਗਾ ਤੇ ਕੁਝ ਸਮੇਂ ਬਾਅਦ ਤੁਹਾਨੂੰ ਇਹ ਹਲਕਾ ਜਿਹਾ ਲਾਲ ਰੰਗ ਵੀ ਦਿਖਾਈ ਦੇਗਾ, ਕਿਉਂਕਿ ਜਿਹੜੇ ਵੱਡੇ ਪਾਰਟੀਕਲਸ ਹੁੰਦੇ ਨੇ ਉਹ ਲਾਲ ਰੰਗ ਦੀ ਤਰੰਗ ਲੰਬਾਈ ਨੂੰ ਜ਼ਿਆਦਾ ਫੈਲਾਉਂਦੇ ਨੇ, ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ। ਇਸ ਨੂੰ ਜੇਕਰ ਬੇਟਾ ਧਿਆਨ ਨਾਲ ਦੇਖੋਗੇ ਤਾਂ ਤੁਸੀਂ ਦੇਖੋਗੇ ਹਲਕਾ ਹਲਕਾ, ਬਿਲਕੁਲ ਹਲਕਾ ਜਿਹਾ, ਕਿਉਂਕਿ ਅਸੀਂ ਇਹਦੇ ਵਿੱਚ ਥੋਡੀਅਮ ਥਾਇਓਸਲਫੇਟ ਦੇ ਇੱਕ ਦੋ ਦਾਣੇ ਲਿੱਤੇ ਸੀ, ਜਿਸ ਕਰਕੇ ਕੀ ਹੈ, ਸਾਨੂੰ ਇਸ ਦਾ ਰੰਗ ਜਿਹੜਾ ਹੈਗਾ ਥੋੜਾ ਹਲਕਾ ਜਿਹਾ ਲਾਲ ਦਿਖਾਈ ਦੇਗਾ। ਦਿਖਾਈ ਦੇਗਾ ਬੇਟਾ? ਥੋੜਾ ਜ਼ੂਮ ਕਰ ਲਓ।
ਥੋੜਾ ਅੱਗੇ ਕਰ ਲਓ ਜੀ, ਅੱਗੇ ਚੱਲ ਜਾਓ। ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ ਕਿ ਇਹਦਾ ਜਿਹੜਾ ਥੋੜਾ ਹਲਕਾ ਲਾਲ ਰੰਗ ਹੋਏਗਾ, ਜ਼ਿਆਦਾ ਨਹੀਂ ਆਏਗਾ, ਬਿਲਕੁਲ ਹਲਕਾ ਲਾਲ ਰੰਗ ਆ ਰਿਹਾ ਹੈ, ਕਿਉਂਕਿ ਸਾਡੇ ਕੋਲ ਜਿਹੜਾ ਬੀਮ ਆਫ ਲਾਈਟ ਹੈ ਉਹ ਥੋੜਾ ਘੱਟ ਸਟਰੋਂਗ ਹੈ। ਜੇ ਜ਼ਿਆਦਾ ਸਟਰੋਂਗ ਹੁੰਦਾ ਤਾਂ ਆਪਣੇ ਕੋਲੇ ਇਸ ਦਾ ਜਿਹੜਾ ਲਾਲ ਰੰਗ ਹੈ ਉਹ ਪੂਰਾ ਦਿਖਾਈ ਦੇਣਾ ਸੀ। ਆਬਜ਼ਰਵ ਹੋ ਰਿਹਾ ਬੇਟਾ?